ਸੁਖਦੇਵ ਜੀ, ਜਿਸ ਤਰੀਕੇ ਦੇ ਨਾਲ ਦਿੱਲੀ ਤੋਂ ਆਮ ਆਦਮੀ ਪਾਰਟੀ ਨੇ ਬਿਗਲ ਵਜਾਇਆ, ਆਗਾਜ਼ ਕੀਤਾ ਔਰ ਉਹਨਾਂ ਨੇ ਕਿਹਾ ਕਿ ਸਾਨੂੰ ਮਜ਼ਬੂਤੀ ਦਿਓ ਤੇ ਸੰਸਦ ਦੇ ਵਿੱਚ ਜਿਹੜਾ ਹੈ ਜਿਤਾ ਕੇ ਇੱਥੋਂ ਭੇਜੋ, ਡੈਫੀਨੇਟਲੀ ਉੱਥੇ ਤੁਹਾਡਾ ਅਲਾਈਅੰਸ ਹੈ, ਪਰ ਉਸ ਬਿਗਲ ਦਾ ਪੰਜਾਬ ਦੇ ਵਿੱਚ ਜਿਹੜਾ ਅਲਾਈਅੰਸ ਨਹੀਂ ਹੈ ਉਹਦੇ ਤੇ ਕੀ ਅਸਰ ਪਊਗਾ?
ਨਹੀਂ ਦੇਖੋ, ਜਿਹੜੀ ਗੱਲ ਧਾਲੀਵਾਲ ਸਾਹਿਬ ਇਹ ਹੈ ਨਾ, ਦਿੱਲੀ ਦੇ ਵਿੱਚੋਂ ਦਿੱਲੀ ਨੇ ਇਲੈਕਸ਼ਨ ਲੜਨਾ, ਦਿੱਲੀ ਦੀ ਇਕਾਈ ਨੇ ਇਲੈਕਸ਼ਨ ਲੜਨਾ, ਪੰਜਾਬ ਦੇ ਵਿੱਚ ਪੰਜਾਬ ਦੀ ਇਕਾਈ ਨੇ ਇਲੈਕਸ਼ਨ ਲੜਨਾ।
ਹੂੰ
ਔਰ ਪੰਜਾਬ ਦੇ ਤੇ ਦਿੱਲੀ ਦਾ ਆਪਸ ਦੇ ਵਿੱਚ ਕੋਈ ਬਹੁਤ ਕੋਈ ਫਰਕ ਨਹੀਂ ਹੁੰਦਾ, ਕਿਉਂਕਿ ਸਾਡੇ ਮੁੱਦੇ ਵੱਖਰੇ ਆ, ਸਾਡੀਆਂ ਮੁਸ਼ਕਲਾਂ ਵੱਖਰੀਆਂ ਨੇ, ਸਾਡੀਆਂ ਪ੍ਰੋਬਲਮਾਂ ਵੱਖਰੀਆਂ ਵੱਖਰੀਆਂ ਨੇ, ਔਰ ਸਾਡੀ ਇਕਨੋਮਿਕ, ਸਾਡੀ ਸੂਬੇ ਦੀ ਹਾਲਾਤ ਵੱਖਰੇ ਵੱਖਰੇ ਨੇ।
ਹੂੰ ਹੂੰ ਹੂੰ
ਅਸੀਂ ਐਗਰੀਕਲਚਰ ਬੇਸਡ ਉਹ ਆ, ਉੱਥੇ ਟੋਟਲੀ ਬਿਜ਼ਨਸ ਹੈ। ਇਸ ਕਰਕੇ ਇਹ ਜਿਹੜਾ ਕੋਈ ਉਹ ਸਾਨੂੰ ਉਹਦਾ ਫਰਕ ਨਹੀਂ ਪੈਂਦਾ। ਔਰ ਅਸੀਂ ਤਾਂ ਜਿਹੜਾ ਜਿੱਥੇ ਤੱਕ ਪੰਜਾਬ ਕਾਂਗਰਸ
ਚਲੋ ਅਗਲੀ ਗੱਲ ਤੋਰਦੇ ਹਾਂ ਸੁਖਦੇਵ ਜੀ, ਉਹ ਇਹ ਆ ਕਿ ਇੱਥੇ ਤੁਸੀਂ ਦੋਵੇਂ ਧਿਰਾਂ ਨੇ ਇਕੱਲੇ ਇਕੱਲੇ ਚੋਣ ਲੜਨੀ ਹੈ ਔਰ ਸਰਕਾਰ ਤਾਂ ਲਗਾਤਾਰ ਸੱਤਾ ਧਿਰ ਦੇ ਵਿੱਚ ਹੋਣ ਕਰਕੇ ਅਗਰੈਸਿਵ ਮੋਡ ਦੇ ਵਿੱਚ ਹੈ, ਗਾਹੇ ਬਗਾਹੇ ਉਹਨਾਂ ਦੇ ਬਿਆਨ, ਜ਼ਿਕਰ, ਤਮਾਮ ਚੀਜ਼ਾਂ ਲੈ ਕੇ ਆ ਰਹੇ ਹੈ। ਕਾਂਗਰਸ ਕਿਸ ਚੀਜ਼ ਦੀ ਵੇਟ ਕਰ ਰਹੀ ਹੈ?
ਨਹੀਂ, ਕਾਂਗਰਸ ਤਾਂ ਦੇਖੋ ਸਭ ਤੋਂ ਅੱਗੇ ਹੈ ਇਸ ਮਾਮਲੇ ਦੇ ਵਿੱਚ।
ਹੂੰ
ਜੇ ਤੁਸੀਂ ਦੇਖੋ ਇਲੈਕਸ਼ਨ ਕਿਹਦੇ ਕਾਹਦੇ ਤੇ ਲੜਨੇ ਆ, ਪੰਜਾਬ ਦੇ ਮੁੱਦਿਆਂ ਤੇ ਲੜਨੇ ਆ, ਪੰਜਾਬ ਦੀਆਂ ਮੁਸ਼ਕਲਾਂ ਤੇ ਲੜਨੇ ਆ,
ਹੂੰ ਹੂੰ
ਪੰਜਾਬ ਨੂੰ ਬਿਹਤਰ ਕਿਵੇਂ ਬਣਾਉਣ ਉਹਦੇ ਉੱਤੇ ਲੜਨੇ ਆ। ਉਹਦੇ ਵਿੱਚ ਚਾਹੇ ਉਹ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਆਰਥਿਕਤਾ ਦਾ ਮੁੱਦਾ ਹੋਵੇ, ਚਾਹੇ ਖੇਤੀ ਸੰਬੰਧਿਤ ਮੁੱਦੇ ਹੋਣ, ਪੰਜਾਬ ਦੀ ਕਾਂਗਰਸ ਨੇ ਹਰ ਇਸ਼ੂ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਇਲਾਕੇ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਆਪਣੇ ਪ੍ਰੋਗਰਾਮ ਦਿੱਤੇ ਆ। ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਹਰ ਜਗ੍ਹਾ ਤੇ ਜਾ ਕੇ ਰੈਲੀਆਂ ਕੀਤੀਆਂ, ਧਰਨੇ ਦਿੱਤੇ ਆ, ਮੁਜ਼ਾਹਰੇ ਕੀਤੇ ਆ।
ਹੂੰ
ਠੀਕ ਹੈ। ਔਰ ਹੁਣ ਕਿਸਾਨੀ ਦਾ ਮਾਮਲਾ ਹੈ, ਅਸੀਂ ਜਾ ਕੇ ਵੀ ਪਰਚਾ ਦਿਓ, ਪਹਿਲਾਂ ਚੀਫ ਸੈਕਟਰੀ ਨੂੰ ਮਿਲੇ, ਫਿਰ ਜਾ ਕੇ ਸੰਗਰੂਰ, ਕਿਉਂਕਿ ਖਨੌਰੀ ਦੇ ਆਪੋਜੀਟ ਪੈਂਦਾ, ਉੱਥੇ ਜਾ ਕੇ ਧਰਨਾ ਵੀ ਦਿੱਤਾ ਵੀ ਭਾਈ ਉੱਥੋਂ ਦੇ ਜਿਹੜੇ ਸ਼ਾਸਕ ਨੇ, ਜੋ ਉੱਥੋਂ ਦੇ ਮੁੱਖ ਮੰਤਰੀ ਨੇ, ਹੋਮ ਮਿਨਿਸਟਰ ਨੇ, ਉੱਥੋਂ ਦੇ ਜਿਹੜੇ ਹੋਰ ਅਧਿਕਾਰੀ ਨੇ, ਉਹਨਾਂ ਦੇ ਖਿਲਾਫ ਪਰਚਾ ਦਿੱਤਾ ਜਾਵੇ। ਇਸ ਕਰਕੇ ਅਸੀਂ ਤਾਂ ਆਲ
ਸੁਖਦੇਵ ਜੀ, ਕਿਤੇ ਨਾ ਕਿਤੇ ਇਹ ਸਵਾਲਾਂ ਦਾ ਸਾਹਮਣਾ ਕਰਨ ਲਈ ਵੀ ਤਿਆਰ ਹੋ? 2 ਸਾਲ ਪਹਿਲਾਂ ਜਿਹੜੀ ਜਨਤਾ ਨੇ ਤੁਹਾਨੂੰ ਬੁਰੀ ਤਰ੍ਹਾਂ ਨਾਲ ਹਰਾ ਕੇ ਭੇਜਿਆ, ਉੱਥੇ ਵੀ ਜ਼ਿਕਰ ਹੋਏਗੀ ਕਿ ਤੁਹਾਡੇ ਕੋਲ 5 ਸਾਲ ਦਾ ਮੌਕਾ ਸੀ, ਤੁਹਾਡੇ ਕੋਲ ਸਮਾਂ ਸੀ ਉਹ ਗੱਲਾਂ ਨੂੰ ਆਪਣੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਨਾਫਿਜ਼ ਕਰਨ ਲਈ।
ਦੇਖੋ ਗੱਲ ਪਤਾ ਕੀ ਹੈਗਾ ਧਾਲੀਵਾਲ ਸਾਹਿਬ, ਬਿਲਕੁਲ ਅਸੀਂ ਜਵਾਬ ਦੇਣ ਨੂੰ ਤਿਆਰ ਹਾਂ। ਮੈਂ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਤੁਹਾਨੂੰ ਇੱਥੇ ਦੱਸਣੀ ਚਾਹੂੰਗਾ।
ਜੀ।
ਤੁਸੀਂ ਪਿਛਲੇ ਸਮਿਆਂ ਦਾ ਜਦੋਂ ਅੰਕਲਨ ਕਰੋਗੇ,
ਹੂੰ
ਅਸੀਂ ਜੋ ਕਿਹਾ ਸੀ ਅਸੀਂ ਉਹਦੇ ਨੇੜੇ ਤੇੜੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਹੁਣ ਜਿਹੜੇ ਸ਼ਾਸਕ ਨੇ ਉਹਨਾਂ ਨੇ ਜੋ ਕਿਹਾ ਸੀ ਇੱਕ ਉਹਦੇ ਮੁਕਾਬਲੇ ਇੱਕ ਧੇਲੇ ਦਾ ਵੀ ਕੰਮ ਨਹੀਂ ਕੀਤਾ ਔਰ ਉਹਨਾਂ ਦਾ ਯੂ ਟਰਨ ਲਈ ਹੈ।
ਹੂੰ
ਅਸੀਂ ਕਿਸੇ ਵੀ ਇਸ਼ੂ ਦੇ ਉੱਤੇ ਯੂ ਟਰਨ ਨਹੀਂ ਲਈ, ਅਸੀਂ ਕੰਮ ਘੱਟ ਕੀਤਾ ਹੋਊ, ਇਹ ਮੰਨਣ ਨੂੰ ਅਸੀਂ ਕੋਈ ਇਸ ਗੱਲ ਤੋਂ ਅਸੀਂ ਗੁਰੇਜ਼ ਨਹੀਂ ਕਰਦੇ, ਪਰ ਅਸੀਂ 2 ਸਾਲ ਆਰਥਿਕਤਾ ਦੇ ਵਿੱਚ ਕੋਵਿਡ ਦਾ ਸਾਹਮਣਾ ਵੀ ਕਰਨਾ ਸੀ, ਜਦੋਂ ਦੇਸ਼ ਦੀ ਤਾਂ ਕੱਲੇ ਕੱਲੇ ਦੇਸ਼ ਦੀ ਨਹੀਂ, ਦੁਨੀਆ ਦੀ ਵੀ ਆਰਥਿਕਤਾ ਮਾਈਨਸ ਦੇ ਵਿੱਚ ਆ ਗਈ ਸੀ।
ਹੂੰ
ਅਸੀਂ 2 ਸਾਲ ਉਹ ਵੀ ਫੇਸ ਕੀਤੇ ਆ ਪਰ ਫਿਰ ਵੀ ਅਸੀਂ ਜਿਹੜਾ ਹੈਗਾ ਹਰ ਜਦੋਂ ਤੁਸੀਂ ਮੈਨੂੰ ਗਰਾਊਂਡ ਪੁੱਛੋਗੇ, ਮੈਂ ਕੱਲੀ ਕੱਲੀ ਗੱਲ ਤੇ ਦਊਂਗਾ ਵੀ ਅਸੀਂ ਕਿਹਦੇ ਕਿਹਦੇ ਇਸ਼ੂ ਤੇ ਜਿਹੜਾ ਵਾਅਦਾ ਕੀਤਾ ਸੀ, ਉਹਦੇ ਅਸੀਂ ਪੂਰਾ ਉਤਰਨ ਦੀ ਕੋਸ਼ਿਸ਼ ਕੀਤੀ ਸੀ।
ਜੀ।
ਅਗਲੀ ਗੱਲ, ਜਿਹੜਾ ਇਹ ਚੋਣ ਹੋਣੀ ਹੈ, ਨਹੀਂ ਮੇਰੀ ਗੱਲ ਪੂਰੀ ਹੋ ਲੈਣ ਦਿਓ। ਇਹ ਜਿਹੜੀ ਚੋਣ ਹੋਣੀ ਹੈ, ਪਰ ਇਹ ਚੋਣ ਹੈਗੀ ਆ ਪਾਰਲੀਮੈਂਟ ਦੇ ਮੁੱਦਿਆਂ ਦੀ, ਪਰ ਜਿਹੜੇ ਪਾਰਲੀਮੈਂਟ ਦੇ ਮੁੱਦੇ ਆ ਉਹਦੇ ਵਿੱਚ ਅਸੀਂ ਦੱਸਾਂਗੇ 10 ਸਾਲ 'ਚ ਸਰਦਾਰ ਮਨਮੋਹਨ ਸਿੰਘ ਕੀ ਦੇ ਕੇ ਗਏ ਸੀ, ਕੀ ਕਰਕੇ ਗਏ, ਹੁਣ ਇਹਨਾਂ ਨੇ 10 ਸਾਲ ਦੇ ਵਿੱਚ ਕੀ ਕੀਤਾ।
ਠੀਕ ਹੈ ਮਲਹੋਤਰਾ ਸਾਹਿਬ, ਦਰਅਸਲ ਗੱਲ ਇਹ ਆ ਕਿ ਸਰਕਾਰ ਨੇ